ਕੋਈ ਨਾ ਲੋ ਆਓ ਜੀ ਪੰਜਾਬੀ ਆਪਾਂ ਪਟਿਆਲਾ ਜੀ ਸਰ ਸਰ ਜੀ ਜੀ ਮਾਡਮ ਜੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ ਜ਼ੀਰੋ ਟੋਲਰੈਂਸ ਟੀਵਰਡਸ ਐਕਸਟਰਸ਼ਨ ਜ਼ੀਰੋ ਟੋਲਰੈਂਸ ਟੀਵਰਡਸ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਾਈਮ ਪਟਿਆਲਾ ਪੁਲਿਸ ਪਹਿਲਾਂ ਵੀ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਆਈ ਹੈ ਅੱਜ ਐਸਪੀ ਡੀ ਗੁਰਮਨ ਸਿੰਘ ਬੈਂਸ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਇੰਚਾਰਜ ਸੀਆਈਏ ਸਮਾਣਾ ਅੰਕੁਰਦੀਪ ਸਿੰਘ 3 4 CIA ਇਹ ਰਾਜਪੂਰਾ ਮਨਪ੍ਰੀਤ ਸਿੰਘ ਦੀ ਟੀਮਾਂ ਨੂੰ ਵੱਡੀ ਕਾਮਯਾਬੀ ਮਿਲੀ ਅਸੀਂ ਦੋ ਸੈਂਸੇਸ਼ਨਲ ਵਾਰਦਾਤਾਂ ਟਰੇਸ ਕੀਤੀਆਂ ਦੇ ਮੁੱਖ ਸ਼ੂਟਰ ਨੂੰ ਜਦੋਂ ਅरेस्ट ਕਰਨ ਦਾ ਪ੍ਰਯਾਸ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਚੋਕਹਲ ਹੋਇਆ ਤੇ ਜੀਰੇ ਇਲਾਜ। ਬ੍ਰਦਰਸ ਦਾ ਕਾਬਾਪਰਾਵਾਂ ਦਾ ਢਾਬਾ ਰਾਜਪੁਰੇ ਦੇ ਮਾਲਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਰੋਤੀ ਮੰਗੀ ਗਈ ਸੀ। ਇਹ ਇੱਕ ਐਨ ਆਰ ਆਈ ਪਰਿਵਾਰ ਜਿਹੜੇ ਕਿ ਪਟਨਾ ਏਰੀਏ ਤੇ ਰਹਿਣ ਵਾਲੇ ਸੀ ਕਿ ਉਹਨਾਂ ਦੇ ਫਾਰਮ ਹਾਊਸ ਤੇ ਫਾਇਰਿੰਗ ਹੋਈ ਸੀ। ਉਹਨਾਂ ਤੋਂ ਵੀ ਫਰੋਤੀ ਦੀ ਮੰਗ ਕੀਤੀ ਗਈ ਸੀ। ਇਹ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ। ਮੁੱਖ ਸ਼ੂਟਰ ਜਿਹੜਾ ਕਹਿਲ ਹੋ ਗਿਆ ਹੈ। ਤੇ ਜਿਹੜਾ ਇਸ ਸ਼ੂਟਰ ਦਾ ਸਾਥੀ ਸੀਗਾ ਉਹਨੂੰ ਵੀ ਅਸੀਂ ਬਹੁਤ ਛੇਤੀ ਕਾਬੂ ਕਰ ਲਾਂਗੇ ਤੇ ਇੱਥੇ ਮੈਂ ਸਖ ਸਨੇਹਾ ਦੇਣਾ ਚਾਹੁੰਦਾ ਆ ਕਿ ਮਾਨਯੋਗ ਡੀਜੀਪੀ ਪੰਜਾਬ ਦੀ ਡਾਇਰੈਕਸ਼ਨਸ ਮੁਤਾਬਕ ਅੱਗੇ ਵੀ ਅਸੀਂ ਕਾਰਵਾਈ ਕਰਾਂਗੇ ਤੇ ਜ਼ੀਰੋ ਟੋਲਰੈਂਸ ਹੈਗੀ ਆ ਟੁਵਰਡਸ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਾਈਮ ਦਾ ਅਪਰਾਧਿਕ ਰਿਕਾਰਡ ਇਸ ਦੇ ਉੱਪਰ ਪਹਿਲਾਂ ਵੀ سنگੀਨ ਧਰਾਵਾਂ ਦੇ ਤਿੰਨ ਤੋਂ ਚਾਰ ਮਾਮਲੇ ਦਰਜ ਆ ਇਹਦਾ ਮੇਨ ਹੈਂਡਲਰ ਜਿਹੜਾ ਪਿਊਸ਼ ਆ ਉਹਦੇ ਨਾਲ ਹੀ ਇਹ ਸਿੱਧੇ ਲੱਕੀ ਪੜਿਆਲ ਤੇ ਟੱਚ ਸੀਦਾ 10 ਤੋਂ 4 ਰਾਊਂਡ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਗਾਰ ਦਿੱਤਾ ਇਹਦੇ ਕੋਲੋਂ 9mm ਦਾ ਵੈਪਨ ਬਰਾਮਦ ਹੋਇਆ ਹੈ ਕਿ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ